ਇਹ ਦਰਦ ਸੜਕ ਹਾਦਸੇ 'ਚ ਆਪਣੇ ਚਹੇਤਿਆਂ ਨੂੰ ਗੁਆਉਣ ਦਾ ਹੈ। ਅੱਜ ਸਵੇਰੇ Barnala ਦੇ ਘੁੰਨਸ ਪਿੰਡ 'ਚ ਸਭ ਕੁਝ ਠੀਕ-ਠਾਕ ਸੀ, ਪਰ ਅਚਾਨਕ ਇੱਕ ਖਬਰ ਨੇ ਸਾਰਿਆਂ ਨੂੰ ਹੰਝੂਆਂ 'ਚ ਡੁਬੋ ਦਿੱਤਾ। ਬਰਨਾਲਾ ਬਠਿੰਡਾ ਹਾਈਵੇ ਤੇ ਘੁੰਨਸ ਪਿੰਡ ਕੋਲ ਕਾਰ ਅਤੇ ਬੱਸ ਦੀ ਜ਼ੋਰਦਾਰ ਟੱਕਰ 'ਚ 4 ਲੋਕਾਂ ਦੀ ਮੌਤ ਹੋ ਗਈ। ਬੱਸ ਬਾਦਲ ਪਰਿਵਾਰ ਦੀ ਔਰਬਿਟ ਕੰਪਨੀ ਦੀ ਹੈ ਅਤੇ ਸੈਂਟਰੋ ਕਾਰ ਸਵਾਰ ਘੁੰਨਸ ਪਿੰਡ ਤੋਂ ਨਿਕਲੇ ਸਨ। ਤੇਜ਼ ਰਫ਼ਤਾਰ ਬੱਸ ਨਾਲ ਸੈਂਟਰੋ ਟਕਰਾਈ। ਕਾਰ ਦੀ ਹਾਲਤ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੰਦਰ ਬੈਠੇ ਲੋਕਾਂ ਦਾ ਕੀ ਹਾਲ ਹੋਇਆ ਹੋਣਾ। ਕਾਰ 'ਚ ਕੁੱਲ 5 ਲੋਕ ਸਵਾਰ ਸੀ, 4 ਨੇ ਦਮ ਤੋੜ ਦਿੱਤਾ। ਮਿਲੀ ਜਾਣਕਾਰੀ ਮੁਤਾਬਕ ਸੜਕ ਦਾ ਨਿਰਮਾਣ ਕਾਰਜ ਕਾਰਨ ਕਾਰ ਗਲਤ ਦਿਸ਼ਾ ਤੋਂ ਆ ਰਹੀ ਸੀ। ਦੂਜੇ ਪਾਸਿਓਂ ਤੇਜ਼ ਰਫ਼ਤਾਰ ਔਰਬਿਟ ਬੱਸ ਆ ਰਹੀ ਸੀ। ਅਚਾਨਕ ਦੋਹਾਂ ਵਾਹਨਾਂ 'ਚ ਜ਼ੋਰਦਾਰ ਟੱਕਰ ਹੋ ਗਈ। ਮ੍ਰਿਤਕ ਚਾਰੋਂ ਲੋਕ ਆਪਸ 'ਚ ਰਿਸ਼ਤੇਦਾਰ ਸਨ। ਰਾਮਪੁਰਾ ਫੁੱਲ 'ਚ ਕਿਸੇ ਜਾਣਕਾਰ ਦੇ ਘਰ ਅਖੰਡ ਪਾਠ ਸਾਹਿਬ ਦੇ ਭੋਗ 'ਚ ਜਾਣ ਲਈ ਪਿੰਡੋਂ ਨਿਕਲੇ ਸਨ। ਹਾਦਸੇ ਤੋਂ ਬਾਅਦ ਦੋ ਕਾਰ ਸਵਾਰਾਂ ਨੇ ਮੌਕੇ ਤੇ ਦਮ ਤੋੜ ਦਿੱਤਾ ਅਤੇ ਦੋ ਨੇ ਹਸਪਤਾਲ 'ਚ ਆਖਰੀ ਸਾਹ ਲਏ। ਇੱਕ ਜ਼ਖਮੀ ਦਾ ਇਲਾਜ ਜਾਰੀ ਹੈ। ਟੱਕਰ ਤੋਂ ਬਾਅਦ ਬੱਸ ਦਾ ਕੰਡਕਟਰ ਅਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਬੱਸ ਕਬਜ਼ੇ 'ਚ ਲੈ ਲਈ ਹੈ।
ਸਾਡੇ ਪਟਵਾਰੀ ਲੱਗਿਆ, ਮਾਲ ਪਟਵਾਰੀ, ਉਹਦੇ ਅਖੰਡ ਪਾਠ ਦਾ ਭੋਗ ਸੀ, ਉੱਥੇ ਜਾ ਰਹੇ ਸੀਗੇ ਤੇ ਇਧਰੋਂ ਜਾਂਦੇ ਮੈਂ ਉੱਥੇ ਗਿਆ ਵੀ ਬੱਸ ਨੇ ਇਹਨਾਂ ਦਾ ਲਪੇਟ ਚ ਲੈ ਲਿਆ ਸੜਕ ਤੇ। ਤੇ ਇੱਕ ਸੀਗਾ ਲੀਲਾ ਹਰਦੇਵ ਸਿੰਘ ਮੈਂਬਰ, ਹਾਂ, ਇੱਕ ਸਾਡਾ ਭਤੀਜਾ ਸੀ ਉਹਦਾ ਨੂੰ ਕੀ ਜਗਤਾਰ।
ਸਾਬਕਾ ਮੈਂਬਰ। ਚਾਰੀ ਜਗਤਾਰ ਸਿੰਘ।
ਕਿੰਨੇ ਜਾਣੇ ਸੀ ਕਾਰ ਦੇ ਵਿੱਚ?
ਪੰਜ ਜਾਣੇ।
ਕਿੰਨੇ ਦੀ ਮੌਤ ਹੋ ਗਈ?
ਚਾਰ ਦੀ ਕਹਿੰਦੇ ਆ।
ਇਹ ਸਾਰੇ ਇੱਕ ਪਰਿਵਾਰ ਦੇ ਸੀ, ਚਾਚੇ ਤਾਇਆਂ ਦੇ ਸੀ ਸਰ।
ਤੇ ਬੱਸ ਵਾਲਾ ਭੱਜ ਗਿਆ ਉੱਥੇ?
ਹਾਂ, ਬੱਸ ਵਾਲੇ ਦੱਸਦੇ ਭੱਜ ਗਿਆ ਜੀ।
ਇਹ ਰਾਮਪੁਰੇ ਜਾਣਾ ਸੀ ਇਹਨਾਂ ਨੇ, ਉੱਥੋਂ ਕੋਨਸਾ ਤੋਂ ਜਿਹੜੀ ਸੜਕ ਸੀਗੇ, ਸੜਕ ਤੇ ਉਹ ਜਾ ਰਹੇ ਸੀਗੇ, ਉਧਰੋਂ ਤਪੇ ਸਾਈਡ ਤੋਂ ਬੱਸ ਆ ਰਹੀ ਸੀਗੀ। ਉਹਨਾਂ ਦੇ ਇਹਨਾਂ ਦੇ ਆਪਸ ਵਿੱਚ ਸਾਹਮਣੇ ਸਾਹਮਣੇ ਟੱਕਰ ਹੋ ਗਿਆ। ਊਂ ਬੱਸ ਦਾ ਸ਼ਾਇਦ ਕਹਿ ਪਤਾ ਨਹੀਂ ਵੀ ਊਂ ਔਰਬਿਟ ਦੀ ਬੱਸ ਸੀ, ਬੱਸ ਕਬਜ਼ੇ 'ਚ ਲੈ ਲਈ ਹੈ।
ਮਰਨ ਵਾਲਿਆਂ ਵਿੱਚ ਦੋ ਪਿੰਡ ਦੇ ਨੰਬਰਦਾਰ ਨੇ, ਇੱਕ ਪੰਚਾਇਤ ਮੈਂਬਰ ਅਤੇ ਇੱਕ ਸਾਬਕਾ ਮੈਂਬਰ ਹੈ। ਮ੍ਰਿਤਕਾਂ ਦੀ ਉਮਰ 42 ਤੋਂ 60 ਸਾਲ ਦੇ ਵਿਚਾਲੇ ਸੀ।